ਜਿਹੜਾ ਮਜ਼ਦੂਰ ਹੈ, ਮਜ਼ਦੂਰ ਜਿਹੜਾ ਦੇਸ਼ ਦਾ ਢਿੱਡ ਭਰਦਾ, ਪਰ ਉਹਨੂੰ ਸ਼ਾਮ ਨੂੰ ਪਤਾ ਨਹੀਂ ਹੁੰਦਾ ਵੀ ਮੇਰੇ ਬੱਚਿਆਂ ਲਈ ਰੋਟੀ ਬਣੂਗੀ ਜਾਂ ਨਹੀਂ ਬਣੂਗੀ। ਅਸੀਂ ਕਿਸਾਨਾਂ ਤੇ ਹਮਲਾ ਨਹੀਂ ਕਰ ਰਹੇ, ਅਸੀਂ ਉਹਨਾਂ ਬੇਈਮਾਨ ਸਰਕਾਰਾਂ ਤੇ ਹਮਲਾ ਕਰ ਰਹੇ ਹਾਂ ਜਿਹੜੀਆਂ ਸੱਤਰ ਪਝੱਤਰ ਸਾਲ ਤੋਂ ਸਾਡੇ ਮਜ਼ਦੂਰਾਂ ਨੂੰ ਲੁੱਟਿਆ ਪੁੱਟਿਆ ਜਾ ਰਿਹਾ। ਉਹ ਮਹਿੰਗਾਈ ਦੇ ਹਿਸਾਬ ਨਾਲ ਉਹਦੀ ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ, ਪਰ ਉਹਨੂੰ ਸੌ ਦਿਨ ਜਿਹੜਾ ਉਹ ਪੂਰਾ ਕੰਮ ਦਿੱਤਾ ਜਾਵੇ।
ਤੁਸੀਂ ਜੁੜ ਚੁੱਕੇ ਹੋ Aad Sach Tv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ। ਦੋਸਤੋ, ਅੱਜ ਕੋਟਕਪੂਰਾ ਦੇ ਵਿੱਚ ਮੁਜ਼ਾਹਰਾ ਹੋਇਆ ਏ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਜ਼ਮੀਨ ਨੂੰ ਲੈ ਕੇ। ਜ਼ਮੀਨਾਂ ਦੀ ਲੜਾਈ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਚੱਲ ਰਹੀ ਆ। ਸੰਗਰੂਰ ਦੇ ਵਿੱਚ ਜ਼ੈਡ ਪੀ ਐਸ ਸੀ ਨੇ ਲੜਾਈ ਲੜੀ, ਉਹ ਲੜਾਈ ਹੁਣ ਮਾਲਵੇ ਦੇ ਵਿੱਚ ਕਿਤੇ ਨਾ ਕਿਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲੜੀ ਜਾ ਰਹੀ ਆ। ਅੱਜ ਮੁਜ਼ਾਹਰਾ ਹੋਇਆ, ਵੱਡਾ ਇਕੱਠ ਹੋਇਆ, ਉਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਆ ਮਜ਼ਦੂਰ ਆਗੂ ਦੇ ਨਾਲ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ, ਮੈਂ ਮਜ਼ਦੂਰ ਲੋਕ ਲਹਿਰ ਜਥੇਬੰਦੀ Punjab ਦਾ ਪ੍ਰਧਾਨ। ਜਿਹੜਾ ਅੱਜ ਮੇਨ ਮਕਸਦ ਸਾਡਾ ਕੋਟਕਪੂਰਾ ਦੇ ਵਿੱਚ ਮਜ਼ਦੂਰਾਂ ਨੂੰ ਇਕੱਠੇ ਕਰਕੇ ਲਾਮਬੰਦ ਕਰਨ ਦਾ ਸੀ, ਉਹ ਇੱਕ ਅਸੀਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਤੇ ਇੱਥੋਂ ਦੇ ਫਰੀਦਕੋਟ ਦੇ ਪ੍ਰਸ਼ਾਸਨ ਨੂੰ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੇਰਾਂ ਅਪ੍ਰੈਲ ਨੂੰ ਹੈ ਜਿਹੜਾ ਉਹ ਅਸੀਂ ਵੱਡਾ ਜਿਹੜਾ ਇੱਥੇ ਇਕੱਠ ਕਰਕੇ ਜਿਹੜੀ ਫਰੀਦਕੋਟ ਦੇ ਵਿੱਚ ਰਾਜੇ ਦੀ ਜ਼ਮੀਨ ਪਈ ਹੋਈ ਹੈ ਉਹਦੇ ਤੇ ਅਸੀਂ ਵੱਡੀ ਪੱਧਰ ਤੇ ਜਿਹੜਾ ਕਬਜ਼ਾ ਕਰਾਉਣ ਜਾ ਰਹੇ ਹਾਂ। ਜਿੱਥੇ ਕੋਈ ਕਣਕ ਬੀਜੀ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਅਸੀਂ ਝੋਨਾ ਜਿਹੜਾ ਉਹ ਮਜ਼ਦੂਰਾਂ ਨੂੰ ਬਣਾਉਣਾ, ਚਾਹੇ ਉਹ ਕਿੱਲਾ ਕਿੱਲਾ ਹੋਵੇ, ਚਾਹੇ ਉਹ ਦੋ ਦੋ ਕਿੱਲੇ ਆਉਣ। ਉਹਦੇ 'ਚ ਜਿਹੜਾ ਅੱਜ ਜਿਹੜਾ ਮਜ਼ਦੂਰ ਸਾਡਾ ਸੰਘਰਸ਼ ਕਮੇਟੀ ਸਾਡੀ ਜਿਹੜੀ ਮਜ਼ਦੂਰਾਂ ਦੀ, ਕੱਲ੍ਹ ਨੂੰ ਡੀ ਸਾਹਿਬ ਨਾਲ ਅੱਜ ਪ੍ਰਸ਼ਾਸਨ ਨੇ ਇੱਕ ਗੱਲ ਤਾਂ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਝੁੱਕ ਕੇ ਸਾਡੇ ਗੋਡਿਆਂ ਨਾਲ ਜ਼ਰੂਰ ਲੱਗਿਆ, ਕਿਉਂਕਿ ਜਥੇਬੰਦੀਆਂ ਨੇ ਵੱਡੇ ਵੱਡਿਆਂ ਦੀਆਂ ਧੌਣਾਂ ਮਰੋੜ ਕੇ ਜਿਹੜੇ ਉਹ ਝੋਲਿਆਂ ਦੇ ਵਿੱਚ ਜਥੇਬੰਦੀਆਂ ਨੇ ਵੱਡੇ ਵੱਡੇ ਅਫਸਰ ਆ ਜਿਹੜੇ ਆਪਦੇ ਆਪ ਨੂੰ ਕਹਿੰਦੇ ਵੀ ਇਹ ਜਥੇਬੰਦੀਆਂ ਨੂੰ ਅਸੀਂ ਇਹ ਕਰ ਦਿਆਂਗੇ, ਇਉਂ ਕਰ ਦਿਆਂਗੇ, ਪਰ ਜਥੇਬੰਦੀਆਂ ਦੇ ਅੱਗੇ ਤੁਸੀਂ ਵੇਖ ਲਓ ਵੀ ਜਥੇਬੰਦੀਆਂ ਦੇ ਅੱਗੇ ਕੋਈ ਨਹੀਂ ਅੜਦਾ। ਚੰਦ ਭਾਣ ਵਾਲਾ ਮਸਲਾ ਲੈ ਲਈਏ ਆਪਾਂ, ਕਿੱਡਾ ਵੱਡਾ ਆਪਾਂ ਉਹਦੇ 'ਚ ਮਤਲਬ ਕਿ ਜਥੇਬੰਦੀਆਂ ਨੇ ਵੱਡੇ ਵੱਡੇ ਧਨਾਢ ਬੰਦਿਆਂ ਦੇ ਪਰਚੇ ਜਿਹੜੇ ਦਰਜ ਕਰਵਾਏ ਆ। ਤੋ ਇਸ ਕਰਕੇ ਜਿਹੜਾ ਮਜ਼ਦੂਰਾਂ ਦਾ ਸਾਡਾ ਅੱਜ ਹਜੂਮ ਇਕੱਠਾ ਹੋਇਆ, ਉਹਦੇ ਵਿੱਚ ਕੱਲ੍ਹ ਨੂੰ ਸਾਡੀ ਡੀ ਸਾਹਿਬ ਨਾਲ ਮੀਟਿੰਗ ਤੋਂ ਬਾਅਦ ਅਗਲਾ ਸਿੱਟਾ ਉਹ ਜਿਹੜਾ ਅਸੀਂ ਜਿਹੜਾ ਮਜ਼ਦੂਰ ਡੇ ਆ ਉਹ ਵੀ ਅਸੀਂ ਉੱਥੇ ਮਤਲਬ ਕਿ ਉਸ ਜ਼ਮੀਨ ਤੇ ਮਨਾਵਾਂਗੇ, ਤੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਹੈ ਉਹ ਅਸੀਂ ਉਹ ਵੀ ਉੱਥੇ ਮਨਾਵਾਂਗੇ ਅਸੀਂ, ਕਿਉਂਕਿ ਇਹ ਹੁਣ ਜਿਹੜੇ ਮਜ਼ਦੂਰ ਹੈ ਉਹ ਜਾਗ ਉੱਠੇ, ਉਹ ਪਹਿਲਾਂ ਵਾਲੇ ਮਜ਼ਦੂਰ ਨਹੀਂ ਰਹਿ ਗਏ। ਪਹਿਲਾਂ ਸਾਡੇ ਜਿਹੜੇ ਮਜ਼ਦੂਰ ਸੀਗੇ ਉਹ ਦੱਬੇ ਕੁਚਲੇ ਸੀਗੇ ਤੇ ਸਾਡੀ ਆਵਾਜ਼ ਹੈ ਜਿਹੜੀ ਮਜ਼ਦੂਰਾਂ ਦੀ ਉਹ ਦਬਾਈ ਜਾਂਦੀ ਸੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਕੱਠ ਮਜ਼ਦੂਰਾਂ ਦੇ ਪਿੰਡਾਂ ਦੇ ਵਿੱਚੋਂ ਨਿਕਲਣਗੇ।
ਹੂੰ ਹੂੰ ਤੁਸੀਂ ਗੱਲ ਕੀਤੀ ਜਿਹੜੀ ਰਾਜੇ ਦੀ ਸੱਤ ਹਜ਼ਾਰ ਏਕੜ ਜ਼ਮੀਨ ਦੀ ਗੱਲ ਕੀਤੀ, ਕੀ ਉਹ ਤੁਹਾਨੂੰ ਲੱਗਦਾ ਵੀ ਉਹ ਜ਼ਮੀਨ ਆ ਜਿਹੜੀ ਮਜ਼ਦੂਰਾਂ ਲਈ ਲੈਣੀ ਇੰਨੀ ਸੌਖੀ ਗੱਲ ਆ?
ਦੇਖੋ, ਲੈਂਡ ਸੀਲਡ ਐਕਟ ਦੇ ਆਧਾਰ ਤੇ ਅਸੀਂ ਜ਼ਮੀਨ ਮੰਗ ਰਹੇ ਹਾਂ, ਕਿਉਂਕਿ ਇਹ ਜ਼ਮੀਨ ਤੇ ਕਿਸੇ ਦਾ ਵੀ ਹੱਕ ਹੈ ਨਹੀਂ। ਜਦੋਂ ਬੱਚਾ ਜਨਮ ਲੈਂਦਾ ਉਹਨੂੰ ਪਤਾ ਨਹੀਂ ਮੇਰੀ ਜਾਤ ਤੇ ਗੋਤ ਕੀ ਹੈ, ਪਰ ਇਹ ਜ਼ਮੀਨ ਦੇ ਉੱਤੇ ਹਰ ਇੱਕ ਦਾ ਹੱਕ ਹੈ। ਆ ਤੁਸੀਂ ਵੇਖ ਲਓ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਜਿਹੜੇ, ਉਹਨਾਂ ਕੋਲੇ ਜ਼ਮੀਨਾਂ ਕਿੱਥੋਂ ਆਈਆਂ?
ਉਹ ਵੀ ਜ਼ਮੀਨਾਂ ਇੱਥੋਂ ਦੀਆਂ। ਇਹ ਕ੍ਰਾਂਤੀ ਆਉਣ ਦੇ ਨਾਲ ਤੁਸੀਂ ਵੇਖੋ ਸਾਡਾ ਮਜ਼ਦੂਰਾਂ ਦੇ ਉੱਤੇ ਕਿੰਨਾ ਅਸਰ ਮਾੜਾ ਪਿਆ, ਕਿਉਂਕਿ ਮਜ਼ਦੂਰਾਂ ਕੋਲੇ ਬਚੀ ਤਾਂ ਇਕੱਲੀ ਮਨਰੇਗਾ ਬਚੀ ਹੈ। ਪਰ ਮਨਰੇਗਾ ਤੇ ਵੀ ਜਿਹੜੇ ਕੁਛ ਕੁ ਘੜੰਮ ਚੌਧਰੀ ਆ ਪਿੰਡਾਂ ਦੇ ਵਿੱਚ, ਜਿਹੜੇ ਸਰਕਾਰਾਂ ਦੇ ਛੱਡੇ ਹੁੰਦੇ ਆ, ਪਰ ਉਹ ਅਫਸਰਸ਼ਾਹੀ ਉੱਥੇ ਕਰਦੇ, ਪਰ ਮਜ਼ਦੂਰਾਂ ਨੂੰ ਸਾਰਾ ਜਿਹੜਾ ਅਸੀਂ ਕਹਿੰਦੇ ਵੀ ਸੌ ਦਿਨ ਕੰਮ ਹੈ, ਉਹ ਸੌ ਦਿਨ ਜਿਹੜਾ ਮਜ਼ਦੂਰ ਨੂੰ ਕੰਮ ਨਹੀਂ ਦਿੱਤਾ ਜਾਂਦਾ। ਇਸ ਕਰਕੇ ਵੱਡੀ ਪੱਧਰ ਤੇ ਜਿਹੜੀ ਅਸੀਂ ਲੜਾਈ ਬੜੇ ਲੰਮੇ ਸਮੇਂ ਤੋਂ ਜ਼ਮੀਨ ਦੀ ਵੀ ਨਾਲ ਲੜ ਰਹੇ ਸਾਂ, ਪਰ ਅਸੀਂ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ, ਹਰ ਇੱਕ ਮੰਗ ਤੇ ਅਸੀਂ ਜਿਹੜੀ ਸਾਡੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਹੈ, ਉਹ ਹਰ ਇੱਕ ਮੰਗ ਤੇ ਲੜਾਈ ਅਸੀਂ ਲੜਦੇ ਹਾਂ।
ਜ਼ਮੀਨ ਦੀ ਜ਼ਮੀਨ ਦਾ ਸਵਾਲ ਆਉਂਦਾ ਜੀ, ਜ਼ਮੀਨ ਦੀ ਮੁਕਤੀ, ਕਿ ਜ਼ਮੀਨ ਨੂੰ ਲੈ ਕੇ ਜਿਹੜੀ ਮਜ਼ਦੂਰ ਦੀ ਮੁਕਤੀ ਹੋ ਸਕਦੀ ਹੈ, ਇਸ ਨੂੰ ਕਿਵੇਂ ਦੇਖਦੇ ਆ?
ਬਿਲਕੁਲ ਹੋ ਗਈ ਜੀ। ਇਹ ਕੁਝ ਸਮੇਂ ਦੇ ਵਿੱਚ ਹੀ ਜਿਹੜੇ ਮਜ਼ਦੂਰ ਹੈ ਜਿਹੜੇ ਉਹ ਮਾਲਕ ਜ਼ਮੀਨਾਂ ਦੇ ਬਣਨਗੇ, ਚਾਹੇ ਉਹਨਾਂ ਨੂੰ ਕਿੱਲਾ ਕਿੱਲਾ ਜ਼ਮੀਨ ਆਵੇ। ਅਸੀਂ ਇੱਕ ਨਾਲ ਇਹ ਵੀ ਕਹਿੰਦੇ ਆ ਵੀ ਕਿਉਂਕਿ ਸਾਨੂੰ ਜਿਹੜਾ ਮਜ਼ਦੂਰ ਨੂੰ ਚੱਕੀ ਦੇ ਵਿੱਚ ਪੀਸਿਆ ਜਾ ਰਿਹਾ, ਉਹ ਮਜ਼ਦੂਰ ਹੈ ਜਿਹੜਾ, ਪਰ ਉਹ ਮਜ਼ਦੂਰ ਆ ਹੁਣ ਉਹ ਦੱਬਿਆ ਕੁਚਲਿਆ ਨਹੀਂ ਰਹੂਗਾ। ਤੁਸੀਂ ਵੇਖੋ, ਅਸੀਂ ਸਰਕਾਰਾਂ ਨੂੰ ਕਹਿੰਦੇ ਆ ਵੀ ਸਾਨੂੰ ਨੌਕਰੀਆਂ ਦਿਓ, ਸਾਡੇ ਬੱਚੇ ਪੜ੍ਹੇ ਲਿਖੇ ਫਿਰਦੇ ਆ, ਬੇਰੁਜ਼ਗਾਰ ਫਿਰਦੇ ਆ। ਆ ਨਸ਼ੇ ਦੀ ਦਲਦਲ ਦੇ ਵਿੱਚ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੇ ਬੱਚੇ ਸਾਡੇ ਧੱਸਦੇ ਜਾ ਰਹੇ ਆ, ਇਹ ਬੇਈਮਾਨ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦੇ ਦੇ ਕੇ ਤੇ ਉਹ ਆਪਦਾ ਪੱਲਾ ਜਿਹੜੀਆਂ ਛਡਾ ਰਹੀਆਂ। ਇਸ ਕਰਕੇ ਜਿਹੜੀਆਂ ਇਹ ਸਰਕਾਰ ਆ ਜਿਹੜੀ, ਜਿਵੇਂ ਆ ਵੱਡੇ ਵੱਡੇ ਸੈਲੋ ਬਣੇ ਆ ਅੰਬਾਨੀਆਂ ਅਡਾਨੀਆਂ ਦੇ, ਇਹ ਪੰਜਾਂ ਦਸਾਂ ਸਾਲਾਂ ਦੇ ਵਿੱਚ ਵਿੱਚ ਆ ਜਿਹੜੀਆਂ ਮੰਡੀਆਂ ਸਾਡੇ ਪਿੰਡਾਂ ਦੇ ਵਿੱਚ ਬਣੀਆਂ, ਜਿੱਥੋਂ ਮਜ਼ਦੂਰ ਕੋਈ ਵਿਚਾਰਾ ਦਾਣਾ ਫੱਕਾ ਉਈਂਦਾ ਜਾਂ ਬਣਾਉਂਦਾ, ਇਹ ਵੀ ਇਹਨਾਂ ਨੇ ਇਹਨਾਂ ਦੀਆਂ ਬੇਈਮਾਨੀਆਂ ਨਾਲ ਕਈ ਸ਼ਹਿਰਾਂ ਦੇ ਵਿੱਚ ਉਹ ਜਿਹੜੀਆਂ ਮੰਡੀਆਂ ਉਹ ਬੰਦ ਕੀਤੀਆਂ ਗਈਆਂ। ਇਹ ਵੀ ਅਸੀਂ ਵੱਡੀ ਪੱਧਰ ਤੇ ਲੜਾਈ ਲੜ ਰਹੇ ਹਾਂ ਵੀ ਮੰਡੀਆਂ ਜਿਹੜੀਆਂ ਉਹ ਬੰਦ ਨਾ ਕੀਤੀਆਂ ਜਾਣ, ਉਹਨਾਂ 'ਚ ਕਿਸਾਨਾਂ ਦਾ ਵੀ ਨੁਕਸਾਨ ਹੈ ਤੇ ਸਾਡੇ ਮਜ਼ਦੂਰਾਂ ਦਾ ਵੀ।
ਪ੍ਰਧਾਨ ਜੀ, ਕਿਤੇ ਨਾ ਕਿਤੇ ਜ਼ਮੀਨ ਨੂੰ ਲੈ ਕੇ, ਲੈਂਡ ਸੀਲਿੰਗ ਐਕਟ ਨੂੰ ਲੈ ਕੇ ਜਿਹੜੀ ਚਰਨਜੀਤ ਚੰਨੀ ਜੀ ਨੇ ਵੀ ਗੱਲ ਕੀਤੀ ਸੀ, ਉਹ ਰਾਤੇ ਰਾਤ ਹੀ ਫੈਸਲਾ ਵਾਪਸ ਲੈ ਲਿਆ ਗਿਆ ਸੀ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਵੇਖੋ, ਚਰਨਜੀਤ ਚੰਨੀ ਹੈ ਜਿਹੜਾ, ਉਹ ਇੱਕ ਮਜ਼ਦੂਰ ਪਰਿਵਾਰ ਤੋਂ ਹੈ, ਪਰ ਉਸ ਸਮੇਂ ਤਿੰਨ ਮਹੀਨਿਆਂ ਲਈ ਮੁੱਖ ਮੰਤਰੀ ਬਣਾਇਆ ਗਿਆ। ਆਪਾਂ ਨੂੰ ਆਪ ਨੂੰ ਹੀ ਪਤਾ ਹੈ ਕਿ ਇੱਕ ਘਰ ਦਾ ਜੇ ਆਪਾਂ ਕੋਈ ਕਾਰਜ ਸਵਾਰਨਾ ਤੇ ਉਹ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਪਹਿਲਾਂ ਆਪਾਂ ਪ੍ਰਬੰਧ ਕਰਦੇ ਹਾਂ। ਪਰ ਉਹ ਤਿੰਨ ਮਹੀਨਿਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਆਵਾਜ਼ ਉਠਾਈ ਸੀ, ਉਹ ਪਰ ਜਿਹੜੇ ਵੱਡੇ ਵਿੱਚ ਤਾਂ ਕਾਰਪੋਰੇਟ ਵੱਡੇ ਜਿਹੜੇ ਮੰਤਰੀ ਸੀਗੇ, ਸਰਮਾਏਦਾਰ ਸੀਗੇ, ਉਹਦੀ ਆਵਾਜ਼ ਨੂੰ ਦਬਾਇਆ ਗਿਆ, ਉਹਦੀ ਆਵਾਜ਼ ਨੂੰ ਚੱਕਣ ਨਹੀਂ ਦਿੱਤਾ ਗਿਆ। ਉਹ ਇਸ ਕਰਕੇ ਚੰਨੀ ਜਿਹੜਾ ਉਦੋਂ ਵਿਚਾਰਾ ਸ਼ਾਂਤ ਹੋ ਗਿਆ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਉਹਨੂੰ ਜਿਹੜਾ ਉਹਨੂੰ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ।
ਮਜ਼ਦੂਰ ਨਰੇਗਾ ਦਾ ਕੰਮ ਕਰਦੇ ਆ, ਕੀ ਨਰੇਗਾ ਦਾ ਕੰਮ ਆ ਪੂਰਾ ਮਿਲ ਜਾਂਦਾ?
ਨਹੀਂ, ਬਿਲਕੁਲ ਨਹੀਂ ਮਿਲਦਾ ਜੀ। ਹੁਣ ਵੀ ਅਸੀਂ ਲੜਾਈ ਲੜ ਰਹੇ ਹਾਂ ਵੀ ਮਜ਼ਦੂਰ ਹੈ ਜਿਹੜਾ, ਇਹ ਸੈਂਟਰ government ਦਾ ਕੰਮ ਹੈ, ਉਹਨੂੰ ਸਹੀ ਪ੍ਰੋਪਰ ਢੰਗ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਉਹ ਕੰਮ ਚਲਾਇਆ ਜਾਵੇ। ਇੱਕ ਚੰਗੇ ਮਜ਼ਦੂਰ ਜਿਹੜੇ ਸਾਡੇ ਪੜ੍ਹੇ ਲਿਖੇ ਜਾਂ ਸਾਡੀਆਂ ਧੀਆਂ ਜਾਂ ਸਾਡੇ ਨੌਜਵਾਨ ਹੈ, ਉਹ ਉਹਨਾਂ ਨੂੰ ਮੇਟ ਲਾ ਕੇ ਉਹਨਾਂ ਨੂੰ ਕੰਮ ਸਹੀ ਢੰਗ ਤਰੀਕੇ ਨਾਲ ਜਿਹੜਾ ਉਹ ਸੌ ਦਿਨ ਦਿੱਤਾ ਜਾਵੇ। ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਏ ਜਾਣ, ਉਹਨਾਂ ਦੀ ਮਨਰੇਗਾ ਜਿਹੜੀ ਉਹ ਜਿਹੜੀ ਬਾਰਾਂ ਮਹੀਨੇ ਉਹਨਾਂ ਦੀ ਨਰੇਗਾ ਜਿਹੜੀ ਹੈ ਉਹਨਾਂ ਦੀ ਦੇਖਭਾਲ ਕਰੇ, ਉਹਨਾਂ ਨੂੰ ਪਾਣੀ ਪਾਵੇ ਤੇ ਇੱਕ ਖੁਸ਼ਹਾਲ ਅਸੀਂ ਕਹਿ ਸਕਦੇ ਪਿੰਡ ਵੀ ਬਣ ਸਕਦੇ ਆ ਸਾਡੇ। ਉਹ ਮਨਰੇਗਾ ਨੂੰ ਉਹਨਾਂ ਨੂੰ ਸੌ ਦਿਨ ਜਿਹੜਾ ਕੰਮ ਹੈ ਉਹ ਇਹਨਾਂ ਤਰੀਕਿਆਂ ਦੇ ਨਾਲ ਦਿੱਤਾ ਜਾਂਦਾ।
ਅ, ਪ੍ਰਧਾਨ ਜੀ, ਜਿਹੜਾ ਜ਼ਮੀਨ ਦੀ ਫੇਰ ਵਾਪਸ ਆਉਣੇ ਆ ਸਵਾਲ ਤੇ ਵੀ ਜ਼ਮੀਨ ਦਾ ਸਾਰਾ ਹੁਣ ਮੁਜ਼ਾਹਰਾ ਹੋਇਆ, ਇਸ ਤੋਂ ਬਾਅਦ ਜੇ ਸਰਕਾਰ ਆ ਜਾਂ ਪ੍ਰਸ਼ਾਸਨ ਇਹ ਗੱਲ ਨੂੰ ਤੁਹਾਡੀ ਨੂੰ ਨਹੀਂ ਮੰਨਦਾ, ਉਸ ਤੋਂ ਬਾਅਦ ਕਿਹੋ ਜਿਹਾ ਸੰਘਰਸ਼ ਵਿੱਢੋਗੇ?
ਬਿਲਕੁਲ ਜੀ, ਚਾਹੇ ਸਾਨੂੰ ਜੇਲ੍ਹਾਂ ਕੱਟਣੀਆਂ ਪੈਣ, ਸਰਕਾਰ ਕੁਛ ਨਹੀਂ ਕਰ ਸਕਦੀ, ਵੱਧ ਤੋਂ ਵੱਧ ਸਾਡੇ ਸਿਰ ਪਾੜ ਸਕਦੀ ਹੈ, ਪਰ ਇਹ ਝੰਡਾ ਜਿਹੜਾ ਬੁਲੰਦ ਇੱਦਾਂ ਹੀ ਰਹੂਗਾ ਮਜ਼ਦੂਰਾਂ ਦਾ। ਪਰ ਜਿੱਥੇ ਝੰਡਾ ਗੱਡਿਆ ਗਿਆ, ਇਹ ਮਜ਼ਦੂਰ ਹੁਣ ਉਹ ਦਬਣ ਵਾਲੇ ਨਹੀਂ, ਚਾਹੇ ਇਹਨਾਂ ਨੂੰ ਕੁਛ ਵੀ ਕਰਨਾ ਪੈ ਜਾਏ, ਚਾਹੇ ਜੇਲ੍ਹਾਂ ਵੀ ਕੱਟਣੀਆਂ ਪੈਣ।
Punjab ਦੇ ਵਿੱਚ ਕਿੰਨੀ ਕੁ ਜ਼ਮੀਨ ਆ ਜਿਹੜੀ ਪਈ ਹੋਈ ਆ ਮਜ਼ਦੂਰਾਂ ਦੇ ਹਿੱਸੇ ਆਉਂਦੀ ਹੈ, ਜਿਹੜੀ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੀ ਗੱਲ ਹੋਵੇ ਜਾਂ ਇਸ ਤਰ੍ਹਾਂ ਦੀ ਜ਼ਮੀਨ ਹੋਵੇ ਰਾਜਿਆਂ ਦੀ ਜਾਂ ਕੋਈ ਵਿਰਾਸਤਾਂ ਦੀ ਪੁਰਾਣੀ ਜ਼ਮੀਨ ਪਈ ਆ, ਕਿੰਨੀ ਕੁ ਪਈ ਹੈ?
ਉਹ ਤਾਂ ਪਤਾ ਹੀ ਨਹੀਂ ਗਈ, ਅਸੀਂ ਤਾਂ ਹਜ਼ਾਰਾਂ ਏਕੜ ਕਹਿ ਰਹੇ ਹਾਂ, ਪਰ ਲੱਖਾਂ ਦੇ ਹਿਸਾਬ ਨਾਲ ਜਿਹੜੀ ਜ਼ਮੀਨ ਹੈ ਉਹ ਬੇਬਾਦ ਪਈ ਆ। ਗੋਬਿੰਦਪੁਰਾ ਚਲੇ ਜਾਓ ਤੁਸੀਂ ਜਾਂ ਹੋਰ ਮਾਨਸਾ ਏਰੀਆ ਹੋ ਗਿਆ, ਵੱਡੇ ਵੱਡੇ ਜਿੱਥੇ ਸ਼ਹਿਰ ਆ ਜਾਂ ਕੋਈ ਕਸਬੇ ਆ, ਉੱਥੇ ਹਜ਼ਾਰਾਂ ਏਕੜਾਂ ਦੇ ਹਿਸਾਬ ਨਾਲ ਹੀ ਬੇਬਾਦ ਜ਼ਮੀਨ ਪਈ ਆ। ਹਰਿਆਣੇ ਦੇ ਤੁਸੀਂ ਨਾਲ ਚਲੇ ਜਾਓ, ਇੱਧਰ ਪਤਾ ਹੀ ਨਹੀਂ ਕਿੰਨੀ ਜ਼ਮੀਨ ਪਈ ਹੈ, ਪਰ ਉਹ ਜਿੱਥੇ ਜਿੱਥੇ ਜ਼ਮੀਨ ਪਈ ਹੈ ਉਹ ਜ਼ਮੀਨਾਂ ਤੇ ਹੁਣ ਅਸੀਂ ਕਬਜ਼ਾ ਧੱਕੇ ਨਾਲ ਕਰਾਂਗੇ।
ਮਜ਼ਦੂਰ ਆਗੂ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।
ਧੰਨਵਾਦ, thank you.